ਲਾਈਵ 'ਚ ਵੀ ਬਹੁਤ ਜੁੜ ਗਏ ਆਪਣੇ ਨਾਲ।
ਚਲਾ ਦੇ, ਗੀਤ ਸੁਣਾ, ਬਿਜਲੀ ਬੋਰਡ ਵਾਲਾ ਗੀਤ ਸੁਣਾ ਬਾਈ।
ਥੋਡੀ ਸਾਡੇ ਕੋਲ ਰਹਿੰਦੀ ਨਿੱਤ ਬਿਜਲੀ ਵੇ ਬੰਦ। ਕੈਸਾ ਪਿੰਡ ਵਿੱਚ ਮਹਿਕਮੇ ਨੇ ਪਾ ਛੱਡਿਆ ਗੰਦ। ਕੋਈ ਇਹਨਾਂ ਦਾ ਇਲਾਜ ਕਰਵਾਵੇ ਵੇ, ਗੌਰ ਨਾਲ ਦੇਖੀਂ ਠੰਡੂਆ। ਇਹ ਤਾਂ ਰੋਟੀ ਦੇ ਵਕਤ ਨਿੱਤ ਜਾਵੇ ਵੇ, ਗੌਰ ਨਾਲ ਦੇਖੀਂ ਪੰਡਤਾ।
ਕਿਆ ਬਾਤ।
ਉਹ ਸਾਡੀ ਚੱਲੇ ਸਪਲਾਈ ਬੀਬੀ ਰੋਕ ਤੂੰ ਮਾਰਦੀ, ਗੱਲਾਂ ਨਾਲ ਕੰਮ ਨਹੀਂ ਹੁੰਦਾ ਨੀ ਹਜ਼ੂਰ। ਲੈਤੇ ਦਿੱਤੇ ਤੋਂ ਬਿਨਾਂ ਨਹੀਂ ਕੁਛ ਸਰਦਾ ਨੀ, ਠੰਡੂ ਨਾਲ ਗੱਲ ਕਰ ਲੈ। ਹੁਣ ਮੈਂ ਕੰਮ ਨਾ ਪ੍ਰਾਈਵੇਟ ਕਰਦਾ, ਪੰਡਤ ਨਾਲ ਗੱਲ ਕਰ ਲੈ, ਘਰਾਚੋਂ ਨਾਲ ਗੱਲ ਕਰ ਲੈ। ਉਹ ਕੱਲ੍ਹ ਗਰਮੀ ਦਾ ਜ਼ੋਰ, ਨਾ ਸੀ ਆਈ ਡੁੱਬ ਜਾਣੀ, ਨਾ ਸੀ ਟੂਟੀਆਂ 'ਚ ਪਾਣੀ, ਨਾ ਸੀ ਪੱਖਿਆਂ 'ਚ ਪਾਣੀ। ਮਹੀਨਾ ਹਾੜ੍ਹ ਦਾ ਵੇ ਗਰਮੀ ਸਕਾਵੇ, ਵੇ ਗੌਰ ਨਾਲ ਦੇਖੀਂ ਪੰਡਤਾ। ਇਹ ਤਾਂ ਰੋਟੀ ਦੇ ਵਕਤ ਨਿੱਤ ਜਾਵੇ, ਵੇ ਗੌਰ ਨਾਲ ਦੇਖੀਂ ਪੁੱਤਰਾ। ਇਹ ਝੇੜੀ ਦੇ ਵਕਤ ਨਿੱਤ ਜਾਵੇ, ਵੇ ਗੌਰ ਨਾਲ ਦੇਖੀਂ ਮੁੰਡਿਆ।
ਕਿਆ ਬਾਤ ਆ ਬਈ, ਸਿਰਾ ਗੀਤ ਆ ਤੇਰਾ।
ਪਹਿਲੀਆਂ ਚ ਸਿਰਾ।